Bluetooth mode. Pair.
Hello. ਸਾਡੇ
Disconnected.
ਬਹੁਤ ਹੀ ਸਤਿਕਾਰਯੋਗ ਸਮੂਹ ਸਟਾਫ, ਪਿਆਰੇ ਬੱਚਿਓ, ਅਤੇ ਅੱਜ ਸਾਡੇ ਦਰਮਿਆਨ ਮੱਤਾ ਜੀ ਤੇ ਨਾਲ ਉਹਨਾਂ ਦੇ ਮੈਡਮ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਸਰਕਾਰ ਵੱਲੋਂ ਚਲਾਏ ਪ੍ਰੋਗਰਾਮ ਯੁੱਧ ਨਸ਼ਾ ਵਿਰੁੱਧ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸਕੂਲਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹ ਜਿਹੜਾ ਸਕਿੱਟ ਟਾਈਪ ਹੈ ਪੇਸ਼ ਕਰਨ ਲਈ ਭੇਜਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਇੱਕ ਸਕਿੱਟ ਪੇਸ਼ ਕਰਕੇ ਬੱਚਿਆਂ ਤੱਕ ਇਹ ਸੁਨੇਹਾ ਦਿੱਤਾ ਹੈ ਕਿ ਜਿਹੜੇ ਨਸ਼ੇ ਨੇ ਇਹ ਬਹੁਤ ਮਾੜੀ ਲਤ ਹੈ, ਇਹਨਾਂ ਤੋਂ ਬਚ ਕੇ ਰਹਿਣਾ। ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਇਹ ਇੱਕ ਸੱਚੀ ਘਟਨਾ ਹੈ ਔਰ ਅਕਸਰ ਸਮਾਜ ਦੇ ਵਿੱਚ ਇਹ ਘਟਨਾਵਾਂ ਘਟਦੀਆਂ ਨੇ, ਤਾਂ ਹੀ ਅੱਗੇ ਕਹਾਣੀਆਂ ਸਟੋਰੀਆਂ ਬਣਦੀਆਂ ਨੇ ਜੇ ਕੋਈ ਘਟਨਾ ਘਟਦੀ ਹੈ। ਤਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਸੁਣਿਆ। ਐਂਟਰਟੇਨਮੈਂਟ ਅਤੇ ਸਿੱਖਿਆ ਦੋਵੇਂ ਗੱਲਾਂ ਦਾ ਸੁਮੇਲ ਤੁਸੀਂ ਮਾਣਿਆ, ਤਾਂ ਮੱਤਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਹਨਾਂ ਨੇ ਛੋਟੀ ਜਿਹੀ ਬੇਨਤੀ ਕੀਤੀ ਹੈ, ਕਿਉਂਕਿ ਚੱਲਦੇ ਫਿਰਦੇ ਨੇ, ਖਰਚਾ ਵੀ ਹੁੰਦਾ ਹੈ, ਠੀਕ ਹੈ, ਕਿਰਾਏ ਵੀ ਲੱਗਦੇ ਨੇ, ਤੇਲ ਵੀ ਬਲਦਾ ਹੈ, ਤਾਂ ਜਿੰਨੀ ਤੁਹਾਡੀ ਕੋਈ ਸ਼ਰਧਾ ਹੈ, ਤੁਸੀਂ ਬੱਚੇ, ਜ਼ਬਰਦਸਤੀ ਕੋਈ ਨਹੀਂ, ਚਲੋ ਬੱਚੇ ਰਹਿਣ ਦਿਓ, ਠੀਕ ਹੈ, ਅਸੀਂ ਸਟਾਫ ਵੱਲੋਂ ਕਰਕੇ ਦੇ ਦਾਂਗੇ, ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮੱਤਾ ਜੀ ਦਾ ਵੀ।